ਮੁਖ ਮੰਤਰੀ ਭਗਵੰਤ ਸਿੰਘ ਮਾਨ ਦਾ ਟੀਚਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਇਸ ਲਈ ਉਹਨਾਂ ਵੱਲੋਂ ਕਈ ਅਹਿਮ ਕਦਮ ਵੀ ਚੁੱਕੇ ਗਏ ਇਸੇ سلسلے ਤਹਿਤ ਤੈਨਾਤ ਕੀਤਾ ਗਿਆ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤੈਨਾਤ ਕੀਤਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਸ ਕੋਲ ਆਪਣਾ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਚ ਰੱਖਤੇ ਹੋਏ ਅਤੇ ਸਰਹੱਦ ਪਾਰੋਂ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ। ਹੁਣ ਸਮਾਜ ਵਿਰੋਧੀ ਅੰਸਰਾਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰ ਰਿਹਾ ਹੈ। ਸਰਹੱਦ ਪਾਰੋਂ ਆਂਦੇ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਤੇ ਵੀ ਵੱਡੇ ਪੱਧਰ ਤੇ ਰੋਕ ਲੱਗੀ ਹੈ। ਤੁਸੀਂ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ ਜਿਤੇ 12 ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਥੋਬਿਆਣਾ ਬਸਤੀ ਦੇ ਵਿੱਚ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਤੇ ਉੱਪਰ ਕਤਲ ਕਰ ਦਿੱਤਾ ਸੀਗਾ ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮਕਦਮਾ ਨੰਬਰ 325 ਅੰਡਰ ਸੈਕਸ਼ਨ ਮਰਡਰ ਐਂਡ ਅਟੈਂਪਟ ਟੂ ਮਰਡਰ ਦੇ ਜਿਹੜੀ ਧਰਾਵਾਂ ਦੇ ਤਹਿਤ ਮਕਦਮਾ ਦਰਜ ਰਜਿਸਟਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਿਸਕੀ ਚੋਚੋ ਨੂਰ ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ ਸੋ ਜਿਹੜਾ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਹਾਂਪਰਾ ਧਰਮਿੰਦਰ ਸੀਗਾ ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ 19 ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀਗੀ ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਵਜੀਤ ਸਿੰਘ ਭਰਾ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਤੇ ਨਾਲ ਜਿਹੜੇ ਸੀਆਈਏ 1 ਦੀ ਟੀਮ ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵਕ-ਵਕ ਬਣਾਇਆਂ ਗਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਡਬਲ ਮਰਡਰ ਦੀ ਜਿਹੜੀ ਇਨਸੀਡੈਂਸੀ ਉਹਨੂੰ ਬੜੀ ਗੰਭੀਰਤਾ ਨਾਲ ਲੈ ਕੇ ਆ ਸੀਗਾ ਤੇ ਵਕ-ਵਕ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਵਕ-ਵਕ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀ ਕਿ ਜਿਸ ਦੇ ਵਿੱਚ ਅਸੀਂ ਪੰਜਾਬ ਦੇ ਅਤੇ ਉਤਰਾਛਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੀਆਂ ਸੀਗੀਆਂ ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ ਗੁਰਮਨ ਅਤੇ ਨੂਰ ਉਹਨਾਂ ਨੂੰ ਅਸੀਂ 15 ਤਰੀਕ ਨੂੰ 15 ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ ਜਦਿੱਤ ਸੀਆਈਏ ਦੀ ਟੀਮ ਸੀਗੀ ਨਾਲ ਥਾਣਾ ਸਿਵਲ ਲਾਈਨ ਦੀ ਟੀਮ ਸੀਗੀ ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕਦਮੇ ਦਾ ਉਸਨੂੰ ਮਿਤੀ 3 ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਦੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ ਉਹ ਫਿਲਹਾਲ ਭੱਜੇ ਹੋਏ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵਕ ਵਕ ਲਗੀਆਂ ਹੋਈਆਂ ਨੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀ ਕਿਉਂਕਿ ਇਹ ਦੋਸ਼ੀ ਸੀਗੇ ਵਕ ਵਕ ਰਾਜਾਂ ਦੇ ਵਿੱਚ ਭੱਜ ਗਏ ਸੀ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਤਾਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਸੀਂ ਚਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਜੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਚਨਈ ਦੇ ਵਿੱਚ ਰੈਡ ਕੀਤਾ ਤੋ ਤੁਹਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗੇ ਉਹਦੀ ਉਸੇ ਗ੍ਰਿਫਤਾਰੀ ਕੀਤੀ ਜੋ ਕਿ ਮੁਕੱਦਮਾ ਨੰਬਰ 160/2024 ਜੇ ਜੋ ਕਿ ਛੱਟ ਪੂਜਾ ਵਾਲੇ ਦਿਨ ਇੱਕ ਮਹਾਵੀਰ ਪਾਸਵਾਨ ਜੀ ਦਾ ਮਹਾਵੀਰ ਪਾਸਵਾਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੋ ਕਿ ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ ਲਖਵਿੰਦਰ ਅਤੇ ਮਨੋਜ ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਛ ਅਨੁਪਛਤ ਵਿਅਕਤੀ ਨੇ ਉਸ ਦਾ ਕਤਲ ਕੀਤਾ ਸੀਗਾ ਸੋ ਜਦੋਂ ਸਾਡੀ ਟੀਮ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ ਜਿਸ ਦੇ ਵਿੱਚ ਅਸੀਂ ਤਾਮਿਲਨਾਡ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਤੇ ਜਿਸ ਦੇ ਕਾਰਨ ਹੀ ਮਨੋਜ ਦੀ ਜਿਹੜੀ ਗ੍ਰਿਫਤਾਰੀ ਉੱਥੋਂ ਸੰਭਵ ਹੋ ਸકી ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਅਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ ਚੋਚੋ ਕਰਨ ਅਤੇ ਪ੍ਰਿੰਸ ਇਹਨਾਂ ਤਿੰਨਾਂ ਦੀ ਇਹਦੇ ਵਿੱਚ ਜਿਹੜਾ 160 ਵਾਲਾ ਮਕਦਮਾ ਸੀਗਾ 2024 ਵਾਲਾ ਛੱਟਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵੰਦ ਦਾ ਕਤਲ ਹੋਇਆ ਸੀਗਾ ਇਹ ਤਿੰਨ ਬੰਦੇ ਜਿਹੜਾ ਹੋਰ ਆਇਡੈਂਟੀਫਾਈ ਕੀਤੇ ਗਏ ਸੀਗੇ ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸ ਦੀ ਅਸੀਂ ਪਛਾਣ ਕਰ ਲਈਏ ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮਕਦਮਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ ਸੋ ਬੇਸਿਕਲੀ ਜਿਹੜਾ 160/2024 ਦਾ ਮਕਦਮਾ ਜੋ ਛੱਟਪੂਜਾ ਵਾਲੇ ਦਿਨ ਹੋਇਆ ਸੀਗਾ ਇਸ ਦੇ ਵਿੱਚ ਹੁਣ ਤੱਕ ਅਸੀਂ ਕੁੱਲ ਤਿੰਨ ਦੋਸ਼ੀ ਗ੍ਰਫਤਾਰ ਕਰ ਚੁੱਕੇ ਆ ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਫਤਾਰੀ ਬਾਕੀ ਰਹਿ ਗਈ ਹੈ ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ 6 ਬੰਦੇ ਜਿਹੜੇ ਗ੍ਰਫਤਾਰ ਕੀਤੇ ਨੇ ਕਿਉਂਕਿ ਜਿਹੜਾ ਡਬਲ ਮੰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ ਤਿੰਨ ਬੰਦੇ ਜਿਹੜੇ ਗ੍ਰਫਤਾਰ ਕਰ ਲਏ ਨੇ ਸੋ ਇੱਥੇ ਦੱਸਣਾ ਦੱਸਣਾ ਜਾਵਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ ਤੇ ਇਸ ਦੇ ਵਿੱਚ ਸਾਡੀ ਟੀਮ ਸੇ ਲੱਗੀਆਂ ਹੋ ਤੇ ਜਲਦੀ ਹੀ ਜਿਹੜੀ ਐਸੀ ਅਸੀਂ ਗ੍ਰਫਤਾਰੀ ਕਰਕੇ ਇਹਨੂੰ ਸਲਾਖਾਂ ਦੇ ਜਿਹੜੇ ਪਿੱਛੇ ਡਕਾਂਗੇ ਸੀ ਜਿਹੜਾ ਇਹ ਪਹਿਲਾਂ ਜੋ ਧੋਬੇਣਾ ਬਸਤੀ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਜਿਹੜੀ ਭਰਾ ਦਾ ਇਹਨਾਂ ਨੇ ਕਤਲ ਕੀਤਾ ਸੀਗਾ ਚੋਚੋ ਅਤੇ ਹੋਰ ਸਾਥੀਆਂ ਨੇ ਇਸ ਦੇ ਵਿੱਚ ਦੀਵਾਲੀ ਵਾਲੇ ਦਿਨ ਇਹਨਾਂ ਦੀ ਪਟਾਕੇ ਚਲਾਉਣ ਨੂੰ ਲੈ ਕੇ ਲੜਾਈ ਹੋਈ ਸੀਗੀ ਉਸ ਦਿਨ ਤੋਂ ਹੀ ਜਿਹੜਾ ਸੀਗਾ ਚੋਚੋ ਤੇ ਵਿਸਕੀ ਇਸ ਦੇ ਨਾਲ ਖਾਰ ਰੱਖਦੇ ਸੀਗੇ ਤੇ ਇਹ ਮੌਕੇ ਦੀ ਤਲਾਸ਼ ਦੇ ਵਿੱਚ ਸੀਗੇ ਜਿਸ ਦਿਨੇ ਵਾਰਦਾਤ ਹੋਈ ਹੈ 12 ਨਵੰਬਰ ਨੂੰ ਜਦੋਂ ਇਹ ਆਪਣੇ ਕੰਮ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲਾਂ ਹੀ ਹੱਥ ਲਗਾ ਕੇ ਬੈਠੇ ਹੋਏ ਸੀ ਕਿਤੇ ਉਹਨਾਂ ਕੋਲ ਤੇਜ਼ ਤਾਰ ਦੇ ਹਥਿਆਰ ਸੀਗੇ ਤੇ ਤਲਵਾਰਾਂ ਤੇ ਕੰਡਾਸਿਆਂ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਸੀ ਤੇਜ਼ ਤਾਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਭਰਾਵਾਂ ਤੇ ਵਾਰ ਕੀਤੇ ਜਿਸ ਦੇ ਵਿੱਚ ਜਤਿੰਦਰ ਦੀ ਮੌਕੇ ਦੇ ਉਪਰ ਹੀ ਮੌਤ ਹੋ ਗਈ ਤੇ ਧਰਮਿੰਦਰ ਨੂੰ ਆਦੇਸ਼ ਹਸਪੀਟਲ ਬਠਿੰਡਾ ਵਿੱਚ ਦਾਖਲ ਕਰਵਾਇਆ ਸੀਗਾ ਜਿਸ ਦੀ ਮਿਤੀ 19 ਤਰੀਕ ਨੂੰ ਜਿਹੜੀ ਸੀਗੀ ਉੱਥੇ ਮੌਤ ਹੋ ਗਈ ਸੀ ਸਰ ਇਸ ਕੇਸ ਤੇ ਕਿੰਨੇ ਜਣੇ ਇਨਕਾਫਤ ਕੀਤੇ ਗਏ ਸੀ ਤੇ ਕਿੰਨੇ ਰਸਤੇ ਤੋਂ ਤੱਕ ਕੰਮ ਚੱਲ ਜਿਹੜਾ ਹੁਣ 325 ਨੰਬਰ ਮੁਕੱਦਮਾ ਜੋ 2025 ਦਾ ਹੈਗਾ ਇਸ ਦੇ ਵਿੱਚ ਕੁੱਲ 5 ਦੋਸ਼ੀ ਜਿਸ ਦੇ ਵਿੱਚੋਂ ਅਸੀਂ ਤਿੰਨ ਜਿਹੜੇ ਦੋਸ਼ੀ ਨੇ ਗ੍ਰਫਤਾਰ ਕਰ ਲਏ ਨੇ ਦੋ ਦੋਸ਼ੀ ਜਿਹੜੇ ਬਾਕੀ ਇਹਦੇ ਵਿੱਚ ਰਹਿ ਚੁੱਕੇ ਨੇ ਜਿਹੜਾ ਛੱਟ ਪੂਜਾ ਵਾਲੇ ਦਾ ਲਾਸਟ ਇਅਰ ਦਾ ਮੁਕੱਦਮਾ ਹੈਗਾ ਉਹਦੇ ਵਿੱਚ ਪਹਿਲਾਂ ਦੋ ਦੋਸ਼ੀ ਬਾਈ ਨੇਮ ਸੀਗੇ ਬਾਅਦ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਸੀਗੇ ਨਾਮਜ਼ਦ ਕੀਤੇ ਗਏ ਜਿਸ ਦੇ ਵਿੱਚੋਂ ਹੁਣ ਤੱਕ ਤਿੰਨ ਦੋਸ਼ੀ ਅਸੀਂ ਗ੍ਰਫਤਾਰ ਕਰ ਲਏ ਨੇ ਇੱਕ ਜਿਹੜਾ ਦੋਸ਼ੀ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਹੈਗਾ ਉਸ ਨੂੰ ਪ੍ਰੋਡਕਸ਼ਨ ਪੁਆਇੰਟ ਦੇ ਉੱਪਰ ਲੈ ਕੇ ਆ ਰਹੇ ਆਂ ਤੇ ਇੱਕ ਦੋਸ਼ੀ ਜਿਹੜਾ ਚੋਚੋ ਹੈਗਾ ਉਸ ਦੀ ਉਸ ਵਿੱਚ ਗ੍ਰਫਤਾਰੀ ਬਾਕੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੇ ਇਹ ਵੀ ਦੋਸ਼ੀ ਹੈਗੇ ਨੇ ਬਿਲ 12 ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਤੋਬਿਆਨਾ ਬਸਤੀ ਦੇ ਵਿੱਚ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਤੇ ਉੱਪਰ ਕਤਲ ਕਰ ਦਿੱਤਾ ਸੀਗਾ ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 325 ਅੰਡਰ ਸੈਕਸ਼ਨ ਮਰਡਰ ਐਂਡ ਅਟੈਂਪਟ ਟੂ ਮਰਡਰ ਦੇ ਜਿਹੜੀ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ ਅਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮੁਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਿਸਕੀ ਚੋਚੋ ਨੂਰ ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ ਸੋ ਜਿਹੜਾ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਕੇ ਭਰਾ ਤਰਮਿੰਦਰ ਸੀਗਾ ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ 19 ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀ ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾੜ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਤੇ ਨਾਲ ਜਿਹੜੀ ਸੀਆਈਏ 1 ਦੀ ਟੀਮ ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵੱਖ-ਵੱਖ ਬਣਾਇਆਂ ਗਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਡਬਲ ਮਰਡਰ ਦੀ ਜਿਹੜੀ ਇਨਸੀਡੈਂਸੀ ਉਹਨੂੰ ਬੜੀ ਗੰਭੀਰਤਾ ਨਾਲ ਲੈ ਕੇ ਆ ਸੀਗਾ ਤੇ ਵੱਖ-ਵੱਖ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀ ਕਿ ਜਿਸ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਹਰਿਆਣਾ ਦਿੱਲੀ ਅਤੇ ਉਤਰਾੰਚਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੇ ਅਸੀਆਂ ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ ਗੁਰਮਨ ਅਤੇ ਨੂਰ ਉਹਨਾਂ ਨੂੰ ਅਸੀਂ 15 ਤਰੀਕ ਨੂੰ 15 ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ ਜਦਿੱਤ ਸੀਆਈਏ ਦੀ ਟੀਮ ਸੀਗੀ ਨਾਲ ਥਾਣਾ ਸਿਵਲ ਲਾਈਨ ਦੀ ਟੀਮ ਸੀਗੀ ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕਦਮੇ ਦਾ ਉਸਨੂੰ ਮਿਤੀ 3 ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ ਉਹ ਫਿਲਹਾਲ ਭੱਜੇ ਹੋਏ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵਕ ਵਕ ਲਗੀਆਂ ਹੋਈਆਂ ਨੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀ ਕਿਉਂਕਿ ਇਹ ਦੋਸ਼ੀ ਸੀਗੇ ਵਕ ਵਕ ਰਾਜਾਂ ਦੇ ਵਿੱਚ ਭੱਜ ਗਏ ਸੀ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਤਾਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਸੀਂ ਚਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਜੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਚਨਈ ਦੇ ਵਿੱਚ ਰੇਡ ਕੀਤਾ ਤੋ ਤੁਹਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗੇ ਉਹਦੀ ਉਸੇ ਗ੍ਰਿਫਤਾਰੀ ਕੀਤੀ ਜੋ ਕਿ ਮੁਕੱਦਮਾ ਨੰਬਰ 160/2024 ਜੇ ਜੋ ਕਿ ਛੱਟ ਪੂਜਾ ਵਾਲੇ ਦਿਨ ਇੱਕ ਮਹਾਵੀਰ ਪਾਸਵਨ ਜੀ ਦਾ ਮਹਾਵੀਰ ਪਾਸਵਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੋ ਕਿ ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ ਲਖਵਿੰਦਰ ਅਤੇ ਮਨੋਜ ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਝ ਅਣਪਛਾਤੇ ਵਿਅਕਤੀ ਨੇ ਉਸ ਦਾ ਕਤਲ ਕੀਤਾ ਸੀਗਾ ਸੋ ਜਦੋਂ ਸਾਡੀ ਟੀਮ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ ਜਿਸ ਦੇ ਵਿੱਚ ਅਸੀਂ ਤਾਮਿਲਨਾਡ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਤੇ ਜਿਸ ਦੇ ਕਾਰਨ ਹੀ ਮਨੋਜ ਦੀ ਜਿਹੜੀ ਗ੍ਰਿਫਤਾਰੀ ਉੱਥੋਂ ਸੰਭਵ ਹੋ ਸਕੀ ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਅਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ ਚੋਚੋ ਕਰਨ ਅਤੇ ਪ੍ਰਿੰਸ ਇਹਨਾਂ ਤਿੰਨਾਂ ਦੀ ਇਹ ਦੇ ਵਿੱਚ ਜਿਹੜਾ 160 ਵਾਲਾ ਮੁਕੱਦਮਾ ਸੀਗਾ 2024 ਵਾਲਾ ਛਟ ਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵੰਦ ਦਾ ਇਹ ਤਿੰਨ ਬੰਦੇ ਜਿਹੜਾ ਹੋਰ ਆਡੈਂਟੀਫਾਈ ਕੀਤੇ ਗਏ ਸੀਗੇ ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸ ਦੀ ਅਸੀਂ ਪਛਾਣ ਕਰ ਲਈਏ ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮੁਕਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ ਸੋ ਬੇਸਿਕਲੀ ਜਿਹੜਾ 160/2024 ਦਾ ਮੁਕਦਮਾ ਜੋ ਛੱਟ ਪੂਜਾ ਵਾਲੇ ਦਿਨ ਹੋਇਆ ਸੀਗਾ ਇਸ ਦੇ ਵਿੱਚ ਹੁਣ ਤੱਕ ਅਸੀਂ ਕੁੱਲ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਿਫਤਾਰੀ ਬਾਕੀ ਰਹਿ ਗਈ ਹੈ ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ 6 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ ਕਿਉਂਕਿ ਜਿਹੜਾ ਡਬਲ ਮੰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ ਸੋ ਇੱਥੇ ਦੱਸਣਾ ਦੱਸਣਾ ਜਾਵਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ ਤੇ ਇਸ ਦੇ ਵਿੱਚ ਸਾਡੀ ਟੀਮ ਸੇ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਜਿਹੜੀ ਐਸੀ ਅਸੀਂ ਗ੍ਰਿਫਤਾਰੀ ਕਰਕੇ ਇਹਨੂੰ ਸਲਾਖਾਂ ਦੇ ਜਿਹੜੇ ਪਿੱਛੇ ਡਕਾਂਗੇ ਸੀ ਜਿਹੜਾ ਇਹ ਪਹਿਲਾ ਜੋ ਤੋਂ ਬੇਨਾ ਬਸਤੀ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਜਿਹੜੀ ਭਰਾ ਦਾ ਇਹਨਾਂ ਨੇ ਕਤਲ ਕੀਤਾ ਸੀਗਾ ਚੋਚੋ ਅਤੇ ਹੋਰ ਸਾਥੀਆਂ ਨੇ ਇਸ ਦੇ ਵਿੱਚ ਦੀਵਾਲੀ ਵਾਲੇ ਦਿਨ ਇਹਨਾਂ ਦੀ ਪਟਾਕੇ ਚਲਾਉਣ ਨੂੰ ਲੈ ਕੇ ਲੜਾਈ ਹੋਈ ਸੀਗੀ ਉਸ ਦਿਨ ਤੋਂ ਹੀ ਜਿਹੜਾ ਸੀਗਾ ਚੋਚੋ ਤੇ ਵਿਸਕੀ ਇਸ ਦੇ ਨਾਲ ਖਾਰ ਰੱਖਦੇ ਸੀਗੇ ਤੇ ਇਹ ਮੌਕੇ ਦੀ ਤਲਾਸ਼ ਵਿੱਚ ਸੀਗੇ ਜਿਸ ਦਿਨੇ ਵਾਰਦਾਤ ਹੋਈ ਹੈ 12 ਨਵੰਬਰ ਨੂੰ ਜਦੋਂ ਇਹ ਆਪਣੇ ਕੰਮ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਹੋਏ ਸੀਗੇ ਤੇ ਉਹਨਾਂ ਕੋਲ ਤੇਜ਼ ਤਾਰ ਹਥਿਆਰ ਸੀਗੇ ਤੇ ਤਲਵਾਰਾਂ ਤੇ ਕਣਾਸਿਆਂ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਸੀ ਤੇਜ਼ ਤਾਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਭਰਾਵਾਂ ਤੇ ਵਾਰ ਕੀਤਾ ਜਿਸ ਦੇ ਵਿੱਚ ਜਤਿੰਦਰ ਦੀ ਮੌਕੇ ਤੇ ਕੋਈ ਮੌਤ ਹੋ ਗਈ ਤੇ ਧਰਮਿੰਦਰ ਨੂੰ ਆਦੇਸ਼ ਹਸਪੀਟਲ ਬਠਿੰਡਾ ਵਿੱਚ ਦਾਖਲ ਕਰਵਾਇਆ ਸੀਗਾ ਜਿਸ ਦੀ ਮਿਤੀ 19 ਤਰੀਕ ਨੂੰ ਜਿਹੜੀ ਸੀਗੀ ਉੱਥੇ ਮੌਤ ਹੋ ਗਈ ਸੀਗੀ ਸਰ ਇਸ ਕੇਸ ਤੇ ਕਿੰਨੇ ਜਣੇ ਨਾਕਾਬਦਲ ਕੀਤੇ ਗਏ ਸੀ ਤੇ ਕਿੰਨੇ ਰਸਤੇੋਂ ਤੱਕ ਕਾਬੂ ਕੀਤੇ ਗਏ ਜਿਹੜਾ ਹੁਣ 325 ਨੰਬਰ ਮੁਕੱਦਮਾ ਜੋ 2025 ਦਾ ਹੈਗਾ ਇਸ ਦੇ ਵਿੱਚ ਕੁੱਲ 5 ਦੋਸ਼ੀ ਸੀਗੇ ਜਿਸ ਦੇ ਵਿੱਚੋਂ ਅਸੀਂ ਤਿੰਨ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ ਦੋ ਦੋਸ਼ੀ ਜਿਹੜੇ ਬਾਕੀ ਇਹਦੇ ਵਿੱਚ ਰਹਿ ਚੁੱਕੇ ਨੇ ਜਿਹੜਾ ਛੱਟ ਪੂਜਾ ਵਾਲੇ ਦਾ ਲਾਸਟ ਇਅਰ ਦਾ ਮੁਕੱ ਬਾਦ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਸੀਗੇ ਨਾਮਜ਼ਦ ਕੀਤੇ ਗਏ ਜਿਸ ਦੇ ਵਿੱਚੋਂ ਹੁਣ ਤੱਕ ਤਿੰਨ ਦੋਸ਼ੀ ਅਸੀਂ ਗ੍ਰਫਤਾਰ ਕਰ ਲਏ ਨੇ ਇੱਕ ਜਿਹੜਾ ਦੋਸ਼ੀ ਐਸ ਟਾਈਮ ਜੇਲ੍ਹ ਦੇ ਵਿੱਚ ਬੰਦ ਹੈਗਾ ਉਸ ਨੂੰ ਪ੍ਰੋਡਕਸ਼ਨ ਪੁਆਇੰਟ ਦੇ ਉੱਪਰ ਲੈ ਕੇ ਆ ਰਹੇ ਆਂ ਤੇ ਇੱਕ ਦੋਸ਼ੀ ਜਿਹੜਾ ਚੋਚੋ ਹੈਗਾ ਉਸ ਦੀ ਉਸ ਵਿੱਚ ਗ੍ਰਫਤਾਰੀ ਬਾਕੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੇ ਇਹ ਵੀ ਦੋਸ਼ੀ ਹੈਗੇ ਨੇ ਬਿਲਕੁਲ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਤੇ ਸਾਡੀ ਕਾਰਵਾਈ ਸਖਤ ਸਖਤੇ ਇਸ ਵਿੱਚ ਕੀਤੀ ਜਾਵੇਗੀ